ਹੈਲੋ, ਸਤਿ ਸ਼੍ਰੀ ਅਕਾਲ ਮੇਰੀ YouTube family. ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਆ, ਅਸੀਂ ਵੀ ਠੀਕ ਠਾਕ ਆ ਜੀ। ਤੇ Deep Ammu Vlogs 'ਚ ਤੁਹਾਡਾ ਸਵਾਗਤ ਹੈ ਜੀ। ਥੋੜ੍ਹੀਆਂ ਜਿਹੀਆਂ ਨੇ ਅੱਜ ਆਪਾਂ ਬਣਾਵਾਂਗੇ ਜੀ ਕਾਲੀ ਤੋਰੀ ਦੀ ਸਬਜ਼ੀ ਦੁੱਧ ਪਾ ਕੇ ਜੀ ਨਵੇਂ ਤਰੀਕੇ ਨਾਲ। ਤੇ ਲੈ ਲਈਆਂ ਆਪਾਂ ਹਰੀਆਂ ਮਿਰਚਾਂ ਥੋੜ੍ਹੀਆਂ ਜਿਹੀਆਂ ਤੇ ਦੋ ਲੈ ਲਏ ਆਪਾਂ ਪਿਆਜ਼ ਤੇ ਦੋ ਲੈ ਲਏ ਲਾਲ ਟਮਾਟਰ ਤੇ ਕੱਟ ਕੇ ਆਪਾਂ ਸਬਜ਼ੀ ਨੂੰ ਮਿਲਦੇ ਹਾਂ। ਲਓ ਜੀ, ਆਪਣੀ ਸਬਜ਼ੀ ਆਪਾਂ ਕੱਟ ਕੇ ਰੱਖ ਲਈ ਸੀ ਜੀ। ਇੱਧਰ ਤੇਲ ਪਾ ਲਿਆ ਜੀ ਕੜਾਹੀ 'ਚ ਤੇ ਹੁਣ ਪਾਵਾਂਗੇ ਜੀ ਆਪਾਂ ਜੀਰਾ। ਚੰਗੀ ਤਰ੍ਹਾਂ ਤੇਲ ਗਰਮ ਹੋ ਗਿਆ ਜੀ। ਇੱਧਰ ਪਾਵਾਂਗੇ ਆਪਾਂ ਮੇਥੀ ਦਾਣਾ ਤੇ ਮੈਂ ਚੰਗੀ ਤਰ੍ਹਾਂ ਗਰਮ ਕਰ ਲਿਆ ਸੀ ਜੀ ਤੇਲ। ਤੇ ਹੁਣ ਪਾਵਾਂਗੇ ਆਪਾਂ ਪਿਆਜ਼ ਤੇ ਮਿਰਚਾਂ ਤੇ ਇਹਨੂੰ ਚੰਗੀ ਤਰ੍ਹਾਂ ਭੁੰਨ ਕੇ। ਤੇ ਗਰਮੀ ਬਹੁਤ ਜ਼ਿਆਦਾ ਜੀ, ਰਸੋਈ 'ਚ ਤਾਂ ਖੜ੍ਹਿਆ ਨਹੀਂ ਜਾਂਦਾ, ਇੰਨੀ ਅੱਗ ਮੱਚ ਰਹੀ ਹੈ ਜੀ। ਤੇ ਐਂ ਲੱਗਦਾ ਜਿਵੇਂ ਬਸ ਬਾਹਰ ਹੋਵੇ ਚੁੱਲ੍ਹਾ ਚੌਂਕਾ ਤਾਂ ਬਸ ਹਵਾ ਜਿਹੀ 'ਚ ਹੀ ਸੋਹਣਾ ਲੱਗਦਾ ਕੰਮ ਕਰਨਾ। ਤੇ ਗਰਮੀ 'ਚ ਤਾਂ ਬਸ ਮੱਤ ਮਾਰੀ ਜਾ ਬੰਦੇ ਦੀ। ਤੇ ਇੱਧਰ ਪਾਤੇ ਆਪਾਂ ਲਾਲ ਟਮਾਟਰ ਜੀ ਤੇ ਤੜਕਾ ਆਪਣਾ ਹੋ ਗਿਆ ਸੀ ਤਿਆਰ ਭੁੰਨ ਕੇ। ਤੇ ਇੱਧਰ ਪਾ ਦਾਂਗੇ ਆਪਾਂ ਨੂਣ ਤੇ ਨਮਕ ਪਾ ਦਾਂਗੇ ਜੀ 2 ਚਮਚਾ ਆਪਣੇ ਸਵਾਦ ਅਨੁਸਾਰ। ਤੇ ਇਹ ਆਪਣਾ ਟਮਾਟਰ ਚੰਗੀ ਤਰ੍ਹਾਂ ਗਲ ਜਾਣਗੇ ਜੀ ਨੂਣ ਪਾਏ ਤੋਂ। ਤੇ ਅੱਜ ਗਰਮੀ ਬਹੁਤ, ਜਦ ਕਾ ਮੀਂਹ ਪਿਆ ਤਾਂ ਗੁੰਮ ਹੋ ਗਿਆ ਜੀ ਬਹੁਤ ਜ਼ਿਆਦਾ। ਤੇ ਇੱਥੇ ਆਪਣਾ ਟਮਾਟਰ ਚੰਗੀ ਤਰ੍ਹਾਂ ਭੁੰਨੇ ਗਏ ਸੀ ਜੀ। ਹੁਣ ਪਾਤਾ ਆਪਾਂ ਤੋਰੀਆਂ ਤੇ ਇੱਧਰ ਪਾ ਦਾਂਗੇ ਆਪਾਂ ਨਾਲ ਦੀ ਨਾਲ ਹਲਦੀ ਜੀ, ਮਾੜੀ ਜਿਹੀ ਥੋੜ੍ਹੀ ਜਿਹੀ ਭੁੰਨ ਲਈਏ ਜੀ। ਤੇ ਪਾ ਕੇ ਫਿਰ ਆਪਾਂ ਪਾਵਾਂਗੇ ਹਲਦੀ। ਤੇ ਮੀਂਹ ਜਦ ਕਾ ਪਿਆ ਤਾਂ ਬਸ ਮੌਸਮ ਨੇ ਤਾਂ, ਰੱਬ ਨੇ ਤਾਂ ਬਸ ਗਰਮੀ ਜ਼ਿਆਦਾ ਹੀ ਕਰਤੀ। ਮੈਨੂੰ ਤਾਂ ਬਹੁਤ ਟੈਨਸ਼ਨ ਆ ਵੀ ਬੱਚੇ ਸਕੂਲ ਜਾਹਾਂ ਤੇ ਪਤਾ ਨਹੀਂ ਵਿਚਾਰੇ ਕਿਸ ਤਰ੍ਹਾਂ ਆਵਾਂ ਜਾਹਾਂ। ਤੇ ਜਦੋਂ ਇਕੱਠੇ ਹੋ ਕੇ ਜਵਾਕ ਬੈਠਾ ਤਾਂ ਜ਼ਿਆਦਾ ਹੀ ਗਰਮੀ ਲੱਗਦੀ ਹੋਣੀ ਹੈ ਜਵਾਕਾਂ ਨੂੰ ਜੀ। ਤੇ ਆਪਾਂ ਤਾਂ ਫੇਰ ਵੀ ਮਾੜਾ ਮੋਟਾ ਪੈ ਉਹ ਹੋ ਜਾਂਦੇ ਹਾਂ ਜੀ, ਹੈ ਨਾ। ਤੇ ਕੂਲਰ ਕਾਲਰ ਲਾ ਕੇ ਬੈਠ ਜਾਂਦੇ ਹਾਂ। ਇੱਥੇ ਪਾ ਦਾਂਗੇ ਜੀ ਆਪਾਂ ਮਲਾਈ ਤੇ ਨਾਲ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਦੁੱਧ। ਪਹਿਲਾਂ ਆਪਾਂ ਮਲਾਈ ਨੂੰ ਵੀ ਰਲਾ ਜੇ ਲਈਏ, ਫਿਰ ਦੁੱਧ ਪਾ ਦਾਂਗੇ ਜੀ। ਤੇ ਮੈਨੂੰ ਤਾਂ ਬਹੁਤ ਸਵਾਦ ਲੱਗਦੀ ਇੱਕ ਘੀਆ ਦੀ ਸਬਜ਼ੀ ਦੁੱਧ ਪਾ ਕੇ ਤੇ ਇੱਕ ਤੋਰੀਆਂ ਦੀ ਸਬਜ਼ੀ 'ਚ ਦੁੱਧ ਪਾ ਕੇ ਬਹੁਤ ਸਵਾਦ ਲੱਗਦੀ ਹੈ ਜੀ। ਖਾ ਕੇ ਦੇਖੋ ਜੀ। ਤੇ ਐਂ ਲੱਗੇਗਾ ਜਿਵੇਂ ਵੀ ਕੋਈ ਅਲੱਗ ਜਿਹੀ ਚੀਜ਼ ਜਿਹੀ ਖਾਈ ਹੁੰਦੀ ਆਪਾਂ। ਤੇ ਹੁਣ ਨਾ ਪਸੀਨੋ ਪਸੀਨੋ ਹੋ ਗਏ ਜੀ, ਗਰਮੀ ਇੰਨੀ ਆ ਤੇ ਇੱਕ ਆਪਣਾ ਉਹ ਨਹੀਂ ਖਰਾਬ ਹੋਇਆ ਪਿਆ ਰਜਿਸਟ ਫੈਨ। ਤੇ ਇਹ ਪਾਤਾ ਆਪਾਂ ਦੁੱਧ ਜੀ, ਤੇ ਉਹਨੂੰ ਲੋਟ ਕਰਾਵਾਂਗੇ ਜੀ। ਰਜਿਸਟ ਫੈਨ ਨਾ ਘੱਟ ਚੱਲਦਾ, ਚੱਲਦਾ ਤਾਂ ਹੈਗਾ ਮਾੜਾ ਮੋਟਾ ਨਾ, ਬਸ ਨਾ ਵੀ ਗਰਮੈਸ਼ ਉਹ ਬਾਹਰ ਕੱਢ ਰਿਹਾ, ਪਤਾ ਨਹੀਂ ਕੁਛ, ਪਤਾ ਨਹੀਂ ਤਾਂ ਗਰਮੀ ਜ਼ਿਆਦਾ ਜੀ ਤਾਂ ਕਰਕੇ। ਤੇ ਲੱਗਦਾ ਹੀ ਨਹੀਂ ਵੀ ਜਦੋਂ ਆਪਾਂ ਚਲਾ ਲੈਂਦੇ ਹਾਂ ਵੀ ਉਹ ਵੀ ਗਰਮੈਸ਼ ਕੱਢ ਰਿਹਾ ਬਾਹਰ, ਨਹੀਂ ਤੇ ਉਹ ਤਾਂ ਐਂ ਲੱਗਦਾ ਜਿਵੇਂ ਬਸ ਚੱਲਦਾ ਹੀ ਨਹੀਂ ਹੁੰਦਾ ਜੀ। ਤੇ ਆਪਾਂ ਇਹਨੂੰ ਸਬਜ਼ੀ ਨੂੰ ਢੱਕ ਦਿੰਦੇ ਹਾਂ ਜੀ। ਤੇ 10 ਮਿੰਟਾਂ ਬਾਅਦ, ਹੁਣ 10 ਮਿੰਟ ਹੋ ਗਏ ਜੀ, ਆਪਾਂ ਦੇਖ ਰਹੇ ਹਾਂ ਜੀ ਸਬਜ਼ੀ ਤੇ ਬਣ ਕੇ ਹੋ ਗਈ ਤਿਆਰ। ਤੇ ਆ ਪਾ ਦਾਂਗੇ ਇੱਥੇ ਗਰਮ ਮਸਾਲਾ, ਥੋੜ੍ਹੀ ਜਿਹੀ ਆਪਾਂ ਸੁੱਕੀ ਹੋਈ ਮੇਥੀ ਪਾਤੀ ਜੀ। ਤੇ ਚੰਗੀ ਤਰ੍ਹਾਂ ਰਲਾ ਕੇ ਤੇ ਫਿਰ ਆਪਾਂ ਇਹਨੂੰ ਗੈਸ ਨੂੰ ਕਰ ਦਾਂਗੇ ਬੰਦ। ਤੇ ਉਦੋਂ ਬਾਅਦ ਬਣਾ ਲਾਂਗੇ ਆਪਾਂ ਰੋਟੀ। ਰੋਟੀ ਬਣਾ ਕੇ ਤੇ ਹਰਦੀਪ ਮੈਨੂੰ ਦੋ ਤਿੰਨ ਵਾਰੀ ਕਹਿ ਗਿਆ, ਮੰਮੀ ਮੈਨੂੰ ਭੁੱਖ ਲੱਗੀ ਪਈ ਆ, ਮੈਨੇ ਰੋਟੀ ਖਾਣੀ ਆ, ਤਾਂ ਮੈਂ ਦੇ ਦਾਂਗੀ ਰੋਟੀ। ਤੇ ਚਲੋ ਜੀ, ਤੇ ਆਪਾਂ ਗਰਮੀ 'ਚ ਤਾਂ ਨਾ ਬਸ ਬੰਦੇ ਦੀ ਮੱਤ ਮਾਰੀ ਜਾ ਜੀ ਬਸ। ਤੇ ਆਪਾਂ ਰੋਟੀ ਬਣਾ ਲਈ ਜੀ, ਤੇ ਆਪਾਂ ਵੀਡੀਓ ਸ਼ੂਟ ਨਹੀਂ ਕਰੀ।
ਰੋਟੀ ਲਈ ਤਾਰ, ਗਰਮੀ ਬਹੁਤ ਜ਼ਿਆਦਾ ਸੀ, ਰੋਟੀ ਬਣਾ ਲਈ ਜੀ। ਤੇ ਹੁਣ ਆਪਾਂ ਹਰਦੀਪ ਨੂੰ ਦੇ ਆਈਏ ਜੀ।
ਤੇ ਪਤਾ ਕਿਉਂ? ਗਰਮੀ ਬਹੁਤ ਜ਼ਿਆਦਾ ਜੀ। ਇੱਥੇ ਦੇਣ ਲੱਗ ਗਏ ਜੀ ਆਪਾਂ ਹਰਦੀਪ ਨੂੰ ਰੋਟੀ। ਤੇ ਵੈਸੇ ਅੱਜ ਹਵਾ ਵੀ ਚੱਲ ਰਹੀ ਹੈ ਥੋੜ੍ਹੀ ਥੋੜ੍ਹੀ, ਤੇ ਗੁੰਮ ਵੀ ਬਹੁਤ ਹੋਇਆ ਪਿਆ ਜੀ। ਤੇ ਐਂ ਲੱਗਦਾ ਜਿਵੇਂ ਬਸ। ਇੱਥੇ ਮੈਂ ਹਰਦੀਪ ਨੂੰ ਕਹਿ ਰਹੀ ਹਾਂ ਰੋਟੀ ਖਾ ਲਾ, ਪਤਾ ਨਹੀਂ ਤਾਂ ਮੋਬਾਇਲ 'ਚ ਗੇਮ ਖੇਡ ਰਿਹਾ ਤੇ ਪਤਾ ਨਹੀਂ ਕਿਆ ਕਰ ਰਿਹਾ, ਇੰਸਟਾ ਚਲਾ ਰਿਹਾ। ਇੱਧਰ ਆਪਾਂ ਚਲੇ ਗਏ ਜੀ ਪੁਰਾਣੇ ਘਰ 'ਚ। ਪੁਰਾਣੇ ਘਰ 'ਚ ਬਹੁਤ ਜ਼ਿਆਦਾ ਬੇਲਾਂ ਲੱਗੀਆਂ ਪਈਆਂ, ਬੱਲਾਂ। ਆਪਾਂ ਲਾਏ ਸੀ ਉੱਧਰ ਘੀਆ ਤੇ ਤੋਰੀਆਂ ਤੇ ਆਹ ਭਿੰਡੀ, ਤੇ ਹਰੀਆਂ ਮਿਰਚਾਂ ਪਹਿਲਾਂ ਬਹੁਤ ਜ਼ਿਆਦਾ ਉਤਰ ਰਹੀਆਂ ਸੀ, ਤੇ ਹੁਣ ਤਾਂ ਜਦ ਕਿ ਗਰਮੀ ਹੋਈ ਹੈ ਤੇ ਗਰਮੀ ਕਰਕੇ ਪਤਾ ਨਹੀਂ ਮਿਰਚਾਂ ਤਾਂ ਜਮੀ ਨਹੀਂ ਉਤਰ ਰਹੀਆਂ, ਫੂਕ ਗਏ ਪੇਡੇ ਜੀ ਮਿਰਚਾਂ ਦੇ। ਤੇ ਬੈਂਗਣ ਵੀ ਇੱਕ ਦੋ ਵਾਰੀ ਉਤਰਿਆ ਜੀ, ਬੈਂਗਣ ਵੀ ਨਹੀਂ ਉਤਰਿਆ। ਆਪਾਂ ਹੁਣ ਜਾ ਕੇ ਦੇਖਦੇ ਹਾਂ ਜੀ। ਦੇਖੋ ਜੀ, ਮੈਨੂੰ ਤਾਂ ਨਹੀਂ ਲੱਗਦਾ ਇੱਥੇ ਕੁਛ ਹੈ, ਨਹੀਂ ਕੁਛ ਵੀ ਨਹੀਂ ਮਿਲਿਆ ਜੀ ਇੱਥੋਂ ਆਪਾਂ ਨੂੰ। ਤੇ ਨਾ ਕੋਈ ਭਿੰਡੀ ਲੱਗੀ ਤੇ ਨਾ ਕੋਈ ਕਾਲੀ ਤੋਰੀ ਤੇ ਨਾ ਆਪਾਂ ਨੂੰ ਘੀਆ ਮਿਲੀ। ਤੇ ਮੈਂ ਹੱਸ ਰਹੀ ਹਰਦੀਪ ਨੂੰ, ਮੈਂ ਆਖਿਆ ਕੋਈ ਇੱਥੇ ਆਪਾਂ ਨੂੰ ਕੁਛ ਨਹੀਂ ਮਿਲਿਆ ਤੇ ਆਪਾਂ ਸਿਖਰ ਦੁਪਹਿਰੇ ਮੱਚੇ ਵੀ ਗਰਮੀ 'ਚ, ਤੇ ਸਬਜ਼ੀ ਸੁਬਜ਼ੀ ਆਪਾਂ ਨੂੰ ਮਿਲੀ ਕੁਛ ਨਹੀਂ। ਤੇ ਬੈਂਗਣ ਵੀ ਨਹੀਂ ਲੱਗੇ ਜੀ। ਪਹਿਲਾਂ ਦੋ ਚਾਰ ਵਾਰੀ ਆਪਾਂ ਨੂੰ ਬੈਂਗਣ ਉਤਰੇ ਵੀ ਆ, ਤੇ ਮਿਰਚਾਂ ਵੀ ਬਹੁਤ ਆਪਾਂ ਲੈ ਕੇ ਗਏ ਟੋਕਰੀ ਦੀਆਂ ਟੋਕਰੀਆਂ, ਬਸ ਹੁਣ ਤਾਂ ਫੁੱਕ ਗਏ ਪੇਡੇ, ਉਹ ਗਿਰ ਗਏ ਜੀ ਮਿਰਚਾਂ ਦੇ, ਹੋ ਗਏ ਖਰਾਬ। ਆਪਾਂ ਉਹਨਾਂ ਨੂੰ ਦੇਖਿਆ, ਮੈਂ ਕਿਹਾ ਚਲੋ ਮਿਰਚ ਕੁਛ ਨਹੀਂ ਮਿਲਿਆ ਵਿੱਚ।